ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਇਹ ਅਸੀਂ ਪੱਛਮ ਦਿਖਾਉਂਦੇ ਹਾਂ। ਦੇਖੋ, ਜੇ ਕਿਸੇ ਨੇ ਬਣਵਾਉਣੀ ਹੋਵੇ ਤਾਂ ਸਾਨੂੰ ਆਰਡਰ ਕਰ ਸਕਦਾ। ਇਹ ਆਫ ਵਾਈਟ ਕਲਰ ਹੈ ਤੇ ਅਸੀਂ ਜਾਕਟ ਦੀ ਲਿਆਂਦੀ ਹੈ। ਦੇਖੋ, ਤੁਹਾਨੂੰ ਕੱਢ ਕੇ ਦਿਖਾਉਂਦੇ ਹਾਂ ਪੱਛਮ। ਬਹੁਤ ਹੀ ਸੋਹਣਾ ਕਲਰ ਹੈ ਇਹਦਾ, ਆਫ ਵਾਈਟ, ਤੇ ਵਰਧਮਾਨ ਦੀ ਇਹ ਪੱਛਮ ਹੈ। ਇਹ ਜਾਕਟ ਦੀ ਪੱਛਮ ਹੈ, ਦੋ ਜਾਕਟਾਂ ਦੀ ਹੈ। ਜੇ ਤਾਂ ਕਿਸੇ ਨੂੰ ਪਸੰਦ ਹੋਵੇ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਤੇ ਆਰਡਰ ਕਰ ਸਕਦੇ ਹੋ WhatsApp 'ਤੇ। ਇਹ ਦੋ ਜਾਕਟਾਂ ਆਫ ਵਾਈਟ ਕਲਰ ਦੀਆਂ। ਦੂਜਾ ਕਲਰ ਆ ਬਲੈਕ, ਇਹ ਵੀ ਜਾਕਟ ਦੀ ਪੱਛਮ ਹੈ। ਦੇਖੋ, ਇਹ ਵੀ ਵਰਧਮਾਨ ਦੀ ਉੱਨ ਹੈ ਤੇ ਆਪਾਂ ਵਧੀਆ ਹੀ ਉੱਨ ਲਾਉਂਦੇ ਆ। ਦੇਖੋ, ਇਹ ਵੀ ਜਾਕਟ ਦੀ ਹੈ। ਜੇ ਕਿਸੇ ਨੂੰ ਪਸੰਦ ਹੋਵੇ ਬਲੈਕ ਕਲਰ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਤੇ ਆਰਡਰ ਕਰ ਸਕਦਾ। ਦੇਖੋ, ਇਹ ਵੀ ਜਾਕਟ ਦੀ ਪੱਛਮ ਹੀ ਆ, ਦੋ ਜਾਕਟਾਂ ਦੀ ਹੈ ਵੀ। ਹੁਣ ਅਸੀਂ ਇੱਕ ਹੋਰ ਕਲਰ ਦਿਖਾਉਂਦੇ ਹਾਂ ਤੁਹਾਨੂੰ। ਦੇਖੋ, ਇਹ ਬਲਾਊਜ਼ ਦੀ ਉਹਨਾਂ ਇਹ ਬਲਾਊਜ਼ ਬਣਾਉਣਾ ਇਹ ਕਲਰ ਦਾ। ਜੇ ਕਿਸੇ ਨੇ ਸਕੀਵੀ ਬਲਾਊਜ਼, ਹੋਰ ਸਕੀਵੀ ਬਲਾਊਜ਼ ਜਾਂ ਜੈਕਟ ਬਣਵਾਉਣੀ ਹੋਵੇ ਤਾਂ ਸਾਨੂੰ ਆਰਡਰ ਕਰ ਸਕਦਾ। ਇਹ ਬਹੁਤ ਹੀ ਪਿਆਰਾ ਕਲਰ ਹੈ। ਇਹ ਵੀ ਵਰਧਮਾਨ ਦੀ ਉੱਨ ਹੈ ਸਕਦੇ। ਤੇ ਸਾਨੂੰ ਆਰਡਰ ਕਰ ਸਕਦੇ। ਹੁਣ ਤੁਹਾਨੂੰ ਇੱਕ ਹੋਰ ਕਲਰ ਦਿਖਾਉਂਦੇ ਹਾਂ ਅਸੀਂ, ਹੋਰ ਕਲਰ ਦਿਖਾਉਂਦੇ ਹਾਂ। ਦੇਖੋ, ਇਹ ਤਿੰਨ ਕਲਰ ਦੇ ਵਿੱਚ, ਤਿੰਨ ਚਾਰ ਕਲਰ ਦੇ ਵਿੱਚ। ਜੇ ਕਿਸੇ ਨੇ ਬਣਵਾਉਣੀ ਹੋਵੇ ਸਕੀਵੀ ਬਲਾਊਜ਼ ਜੈਕਟ ਤਾਂ ਉਹ ਵੀ ਆਰਡਰ ਕਰ ਸਕਦਾ ਸਾਨੂੰ। ਇਹ ਥੋੜ੍ਹੀ ਜਿਹੀ ਮਹਿੰਗੀ ਹੈ ਪੱਛਮ। ਇਹ 120 ਰੁਪਏ ਦਾ ਗੋਲਾ ਆਇਆ, 115 ਦਾ ਆਇਆ ਇਹ ਗੋਲਾ। ਦੇਖੋ, ਤੇ ਜੇ ਕਿਸੇ ਨੂੰ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ ਸਾਨੂੰ ਤੁਸੀਂ ਆਰਡਰ ਕਰ ਸਕਦੇ ਹੋ। ਇਹ ਵੀ ਆਪਾਂ ਇਹਦਾ ਵੀ ਕੁਛ ਬਣਾਉਣਾ, ਉਹ ਤੁਹਾਨੂੰ ਅੱਗੇ ਦਿਖਾਵਾਂਗੇ। ਹੁਣ ਤੁਹਾਨੂੰ ਇੱਕ ਹੋਰ ਬਹੁਤ ਹੀ ਪਿਆਰਾ ਕਲਰ ਦਿਖਾਉਂਦੇ ਆ। ਇਹ ਵੀ ਜਾਕਟ ਦੀ ਹੈ। ਇਹ 125 ਰੁਪਏ ਗੋਲਾ ਆਇਆ। ਜੇ ਕਿਸੇ ਭੈਣ ਨੇ ਬਣਵਾਉਣਾ ਹੋਵੇ ਤਾਂ ਉਹੋ ਜਿਹਾ ਰੇਟ ਲੱਗੂਗਾ, ਵੱਧ ਰੇਟ ਲੱਗੂਗਾ ਇਹਦਾ। 125 ਦਾ ਗੋਲਾ ਇਹ। ਦੇਖੋ, ਇਹ ਤਿੰਨ ਕਲਰ ਹੀ ਹੈ।
ਪੱਛਮ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਕਲਰ ਹੈ। ਇਹ ਵੀ ਆਪਾਂ ਜਾਕਟ ਬਣਾਉਣੀ ਹੈ ਇਹਦੀ ਵੀ। ਇਹ ਕਲਰ ਬਹੁਤ ਸੋਹਣਾ। ਕੱਟ ਕੇ ਇਹ 125 ਰੁਪਏ ਦਾ ਗੋਲਾ ਹੈ। ਇਹ ਵੀ ਆਪਾਂ ਜਾਕਟ ਬਣਾਉਣੀ ਹੈ। ਜੇ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦਾ ਹੈ। ਅਤੇ ਜੇ ਕਿਸੇ ਨੇ ਬਲਾਊਜ਼, ਜੈਕਟ, ਸਕੀਵੀ ਬਣਵਾਉਣੀ ਹੋਵੇ ਤਾਂ ਸਾਨੂੰ ਉਹ ਵੀ ਆਰਡਰ ਕਰ ਸਕਦਾ। ਕਿਸੇ ਭੈਣ ਨੂੰ ਚਾਹੀਦਾ ਹੋਵੇ ਸਕੀਵੀ ਬਲਾਊਜ਼ ਅਤੇ ਜੈਕਟ ਤੇ ਸਾਨੂੰ ਆਰਡਰ ਕਰ ਸਕਦਾ। ਜੇ ਕਿਸੇ ਨੇ ਸੂਟਾਂ 'ਤੇ ਕਢਾਈ ਕਰਵਾਉਣੀ ਹੈ ਤਾਂ ਉਹ ਵੀ ਸਾਨੂੰ ਆਰਡਰ ਕਰ ਸਕਦਾ। ਅਸੀਂ ਸੂਟ ਦਿਖਾਉਂਦੇ ਹਾਂ ਤੁਹਾਨੂੰ। ਸੂਟਾਂ ਦੀ ਵੀਡੀਓ ਅਸੀਂ ਸਾਡੇ ਦੂਜੇ ਚੈਨਲ 'ਤੇ ਪਾਉਂਦੇ ਹੁੰਦੇ ਹਾਂ, ਪ੍ਰੀਤ ਬੁਟੀਕ 'ਤੇ। ਅਤੇ ਇਹ ਅੱਜ ਤੁਹਾਨੂੰ ਦਿਖਾਉਣ ਵਾਸਤੇ ਦੇਖੋ, ਤਾਂਹੀਓ ਅਸੀਂ ਵੀਡੀਓ ਨਹੀਂ ਪਾਈ ਹੁਣ ਇਸ ਚੈਨਲ 'ਤੇ। ਅਤੇ ਇਹ ਆਪਾਂ ਘੇਰੇ ਦਾ ਡਿਜ਼ਾਈਨ ਤਿਆਰ ਕੀਤਾ, ਮਸ਼ੀਨ ਵਰਕ 'ਤੇ ਸੂਟ ਤਿਆਰ ਕੀਤਾ। ਇਹ ਆਪਣੇ ਕੋਲ ਆਰਡਰ ਦਾ ਬਣਨ ਆਇਆ ਸੀ। ਦੇਖੋ, ਕੈਮਰਿਕ ਕੋਟਨ 'ਤੇ ਹੈ ਇਹ ਸੂਟ ਅਤੇ ਇਹ ਆਪਣੇ ਕੋਲੇ ਆਰਡਰ 'ਤੇ ਬਣਨ ਆਇਆ ਸੀਗਾ। ਅਤੇ ਇਹਦਾ ਬਾਹਾਂ ਦਾ ਡਿਜ਼ਾਈਨ ਦੇਖੋ। ਜੇ ਤੁਹਾਨੂੰ ਪੱਛਮ ਦੇ ਕਲਰ, ਸੂਟ ਦੀ ਕਢਾਈ ਪਸੰਦ ਆਵੇ ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ ਵੀ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਇਹ ਪ੍ਰੈਸ ਕਰਨ ਵਾਲਾ, ਇਹ 'ਚ ਵਲ ਛੇਤੀ ਪੈ ਜਾਂਦੇ। ਹੁਣ ਮੈਂ ਤਹਿ ਮਾਰਤਾ ਸੀਗਾ ਅਤੇ ਪ੍ਰੈਸ ਨਹੀਂ ਕੀਤਾ ਗਾ। ਅਤੇ ਬਹੁਤ ਹੀ ਸੋਹਣੀ ਕਢਾਈ ਹੈ, ਦੇਖੋ ਇਹਦੀ ਬਰੀਕ ਕਢਾਈ ਹੈ ਅਤੇ ਘੇਰੇ ਦਾ ਡਿਜ਼ਾਈਨ ਹੈ ਇਹ। ਦੇਖੋ, ਸਾਰਾ ਘੇਰਾ ਭਰਿਆ ਹੋਇਆ। ਅਤੇ ਜੇ ਤੁਸੀਂ ਵੀ ਬਣਵਾਉਣਾ ਹੋਵੇ ਸੂਟ, ਕਢਾਈ ਕਰਵਾਉਣੀ ਹੋਵੇ, ਕਰਵਾ ਸਕਦੇ ਹੋ। ਨੀਡਲ ਵਰਕ, ਪੇਂਟ ਦੇ ਸੂਟ ਤਿਆਰ ਕਰਵਾਉਣੇ, ਕਰਵਾ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ, ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ। ਠੀਕ ਹੈ, ਅਤੇ ਇੱਧਰ ਉਹਨਾਂ ਦੇ ਵੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਵੇਖਣ ਲਈ ਧੰਨਵਾਦ। ਜਿਹੜੇ ਭੈਣਾਂ ਨਵੀਆਂ ਜੁੜਦੀਆਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।